ਆਹ ਸਾਡੀ ਦੁਕਾਨ ਦਿੱਲੀ ਮੋਟਰ ਗੈਰੇਜ ਤੇ ਨਾ ਜੀ ਪਾਠ ਚੱਲਿਆ ਸੀ, ਸਵੇਰੇ ਲਾਇਆ ਸੀ ਪਾਠ। ਆਹ ਬਾਜ ਪਤਾ ਨਹੀਂ ਦੇਖੋ ਕਿੱਥੋਂ ਆ ਕੇ, ਕਿਹੜੇ ਪਾਸਿਓਂ ਆ ਕੇ ਸੁਣ ਰਿਹਾ ਜੀ। ਦੇਖੋ ਕਾਫੀ ਚਿਰ ਦਾ।
ਸੁਖ ਪਾਇਆ।
ਆਹ ਦੇਖੋ।
ਭਾਣੈ ਸਤਿਗੁਰ ਮੇਲਿਓ।
ਬਾਜ ਦਾ ਬੱਚਾ ਹੈ ਜੀ।
ਆਇਆ। ਭਾਣੇ ਜੇਵਡ ਹੋਰ ਦਾਤ ਨਾਹੀ, ਸੱਚ ਆਖ ਸੁਣਾਇਆ। ਜਿਨ ਕੋ ਪੂਰਬ ਲਿਖਿਆ, ਤਿਨ ਸੱਚ ਕਮਾਇਆ। ਨਾਨਕ ਤਿਸ ਸਰਣਾਗਤੀ, ਜਿਨ ਜਗਤ ਉਪਾਇਆ। ਸ਼ਲੋਕ ਮਹੱਲਾ ਤੀਜਾ। ਜਿਨ ਕੋ ਅੰਤਰ ਗਿਆਨ ਨਹੀਂ, ਭੈ ਕੀ ਨਾਹੀ ਬਿੰਦ। ਨਾਨਕ ਮੁਇਆਂ ਕਾ ਕਿਆ ਮਾਰਨਾ, ਜੇ ਆਪ ਮਾਰੇ ਗੋਵਿੰਦ। ਮਹੱਲਾ ਤੀਜਾ। ਮਨ ਕੀ ਵਾਚਣੀ, ਸੁਖੀ ਹੂੰ ਸੁਖ ਸਾਰ।
ਦੇਖਿਓ ਜੀ, ਕਰ ਲੈ ਦਰਸ਼ਨ।
ਸੋ ਬ੍ਰਾਹਮਣ ਭਲਾ ਆਖੀਐ, ਜੇ ਬੂਝੈ ਬ੍ਰਹਮ ਵਿਚਾਰ। ਹਰ ਸਲਾਹੀ ਹਰ ਪੜੈ, ਗੁਰ ਕੈ ਸ਼ਬਦ ਵਿਚਾਰ। ਆਇਆ ਉਹ ਪ੍ਰਵਾਨ ਹੈ, ਜੇ ਭੁੱਲ ਕਾ ਕਰੇ ਉਧਾਰ।